ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ YouTube Numberdar vlog channel ਦੇ ਵਿੱਚ। ਪਲੀਜ਼ ਜੇ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਹੋ ਨਾ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਇੱਕ ਆਪਣੇ RK ਨੰਬਰਦਾਰ ਬੁਟੀਕ ਪੇਜ ਨੂੰ ਜ਼ਰੂਰ ਫੋਲੋ ਕਰ ਲਿਓ ਜੀ ਇੰਸਟਾ ਦੇ ਉੱਪਰ, ਠੀਕ ਹੈ ਜੀ। ਤੇ ਚਲੋ ਜੀ, ਅੱਜ ਇੱਕ ਆਪਾਂ ਤੁਹਾਨੂੰ ਬਹੁਤ ਵਧੀਆ ਆਪਾਂ ਭੈਣਾਂ ਨੂੰ ਇਨਫੋਰਮੇਸ਼ਨ ਕਿ ਸੀਟ ਹਨਾ, ਦੇਖੋ ਮਾਰਕੀਟ ਦੇ ਵਿੱਚ ਵੈਸੇ ਸੀਟਾਂ ਦੇ ਬਹੁਤ ਰੇਟ ਚੱਲ ਰਹੇ ਨੇਗੇ, ਤੁਸੀਂ ਵੀ ਦੇਖਦੇ ਹੋ ਸਾਰੇ, ਆਪਾਂ ਇੰਸਟਾ ਚਲਾਉਂਦੇ ਹਾਂ, YouTube ਵਿੱਚ ਸਾਰੇ ਕਿਤੇ ਆ ਰਹੇ ਨੇ ਜੀ। ਦੇਖੋ ਹਨਾ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਆਪਾਂ ਵਧੀਆ ਸੀਟ ਦੀ ਕੁਆਲਿਟੀ ਦੱਸਦੇ ਹਾਂ। ਜਿਹੜੀ ਵਧੀਆ ਸੀਟ ਹੁੰਦੀ ਹੈ ਜੀ, ਜਿਹੜਾ ਉਹ ਪੇਪਰ ਹੁੰਦਾ ਨਾ, ਆਹ ਵਾਲਾ ਪੇਪਰ, ਉਹ ਬਹੁਤ ਜਲਦੀ ਐਵੇਂ ਮੂਸਦਾ ਹੈਗਾ, ਐਵੇਂ ਫੋਲਡ ਹੋ ਜਾਂਦਾ। ਜਿਹੜੀ ਹਲਕੀ ਸੀਟ ਹੁੰਦੀ ਉਹ ਇੰਨਾ ਹਾਰਡ ਹੁੰਦਾ ਕਿ ਉਹਨੂੰ ਤੁਸੀਂ ਇਸ ਤਰ੍ਹਾਂ ਫੋਲਡ ਨਹੀਂ ਕਰ ਸਕਦੇ ਵੀ ਉਹ। ਤੇ ਬਾਕੀ ਰਹੀ ਗੱਲ ਐਂ ਹੈਗੇ ਵੀ ਜਿਹੜਾ ਉਹਦੇ ਨੀਚੇ ਆਹ ਲਿਕੁਇਡ ਜਿਹਾ ਬਣਿਆ ਹੁੰਦਾਗਾ, ਉਹ ਜ਼ਿਆਦਾ ਮੋਟਾ ਹੁੰਦਾਗਾ। ਉਹਨੂੰ ਜੇ ਆਪਾਂ ਪਿੱਛੋਂ ਐਵੇਂ ਨਹੁੰ ਨਾਲ ਵੀ ਪੱਟ ਕੇ ਦੇਖ ਲਾਂਗੇ, ਨਾਲ ਦੀ ਨਾਲ ਉਤਰ ਜੂਗਾ। ਇਹ ਵਾਲਾ ਨਹੀਂ ਉਤਰਦਾ ਹੈਗਾ ਜੀ। ਇਹ ਵਾਲੀ ਵਧੀਆ ਸੀਟ ਆਪਾਂ ਯੂਜ਼ ਕਰ ਰਹੇ ਹਾਂ ਜੀ। ਇਹ ਵਾਲੀ ਜਿਹੜੀ ਮੀਟਰ ਦਾ ਸਾਈਜ਼ ਹੈਗਾ, ਇਹ ਜਿਹੜਾ ਹੈਗਾ ਜੀ 24 ਬਾਈ ਮੀਟਰ ਦੀ ਸੀਟ ਹੈਗੀ। ਦੇਖੋ ਸੀਟਾਂ ਦੋ ਸਾਈਜ਼ ਦੇ ਵਿੱਚ ਆ ਰਹੀਆਂ ਨੇ, ਇੱਕ 12 ਬਾਈ ਮੀਟਰ ਦੀ ਸੀਟ ਹੁੰਦੀ ਹੈ, 24 ਬਾਈ ਮੀਟਰ ਦੀ ਸੀਟ ਹੁੰਦੀ ਆ। ਤੇ ਇਹਦੇ ਵਿੱਚੋਂ ਤਿੰਨ ਸੂਟ ਆਰਾਮ ਨਾਲ, ਜੇ ਆਪਾਂ ਵੀ ਵਿਰਲੇ ਵਿਰਲੇ ਜੇ ਕਰਾਂਗੇ ਤਾਂ ਤਿੰਨ ਸੂਟ, ਨਹੀਂ ਦੋ ਸੂਟ ਤਾਂ ਆਰਾਮ ਨਾਲ ਹੀ ਹੋ ਹੀ ਜਾਂਦੇ ਨੇਗੇ ਤਕਰੀਬਨ। ਦੇਖੋ ਬਾਹਲੀਆਂ ਭੈਣਾਂ ਕਹੀ ਜਾਂਦੇ ਨੇ ਕਿ ਵੀ ਇੱਕ ਸੀਟ ਦੇ ਵਿੱਚੋਂ ਤਿੰਨ ਚਾਰ ਸੂਟ ਤਿਆਰ ਹੋ ਜਾਂਦੇ ਨੇ। ਤਿੰਨ ਚਾਰ ਨਹੀਂ ਹੁੰਦੇ ਜੀ, ਜੇ ਆਪਾਂ ਕੰਮ ਵਧੀਆ ਕਰਾਂਗੇ ਕਸਟਮਰ ਨੂੰ। ਜਿਵੇਂ ਦੇਖੋ ਹੁਣ ਆਪਾਂ ਇਹ ਸਾਰਾ ਕਿ ਸ਼ਰਟ ਦਾ ਜਿਹੜਾ ਪੱਲਾ ਹੈਗਾ ਆਪਾਂ ਭਰਤਾ ਹਨਾ, ਬੂਟੀਆਂ ਪਾਤੀਆਂ ਆਪਾਂ। ਬੂਟੀਆਂ ਦੀ ਵੀ ਦੇਖੋ ਵਧੀਆ ਸਪੇਸ ਨਾਲ ਬੂਟੀਆਂ ਪਾਈਆਂ ਨੇ, ਜ਼ਿਆਦਾ ਸਪੇਸ ਨਹੀਂ ਦਿੱਤੀ। ਬਾਕੀ ਘੇਰੇ ਦੇ ਉੱਪਰ ਦੇਖੋ ਤਿੰਨ ਫਲਾਵਰ ਪਾਤੇ ਆਪਾਂ, ਦੋ ਵੀ ਪਾ ਸਕਦੇ ਤੇ ਉਹਦਾ ਪ੍ਰਾਈਸ ਘੱਟ ਜਾਂਦਾ। ਜੇ ਆਪਾਂ ਬੂਟੀਆਂ ਨੂੰ ਸਿੱਧੀਆਂ ਕਰ ਦਈਏ, ਉਹਦਾ ਵੀ ਘੱਟ ਜੂਗਾ ਹਨਾ। ਤੇ ਇੱਕ ਇੱਕ ਜਿਹੜਾ ਵੱਡਾ ਫਲਾਵਰ ਆ ਉਹ ਆਪਾਂ ਬਾਜੂ ਦੇ ਉੱਤੇ ਪਾਵਾਂਗੇ, ਕਿਉਂਕਿ ਬਾਜੂ ਦੇ ਉੱਤੇ ਵੱਡਾ ਫਲਾਵਰ ਹੀ ਸੋਹਣਾ ਲੱਗਦਾ ਹੈ। ਚਲੋ ਜੀ, ਇੱਕ ਆਪਾਂ ਤੁਹਾਨੂੰ ਹੋਰ ਦੱਸਦੇ ਹਾਂ ਕਿ ਦੇਖੋ ਸੀਟਾਂ ਦੇ ਰੇਟ ਬਹੁਤ ਜ਼ਿਆਦਾ ਮਤਲਬ ਚੱਲ ਰਹੇ ਨੇ ਕਿ ਆਪਾਂ ਨੂੰ ਹੁੰਦਾ ਗਾ ਵੀ ਚਲੋ ਆਪਾਂ ਨੂੰ ਘੱਟ ਤੋਂ ਘੱਟ ਪ੍ਰਾਈਸ ਦੇ ਵਿੱਚ ਸੀਟ ਮਿਲੇ, ਵੀ ਆਪਾਂ ਨੂੰ ਹੋਰ ਵੀ ਫਾਇਦਾ ਹੋਵੇ ਤੇ ਕਸਟਮਰ ਨੂੰ ਵੀ ਫਾਇਦਾ ਹੋਵੇ, ਆਪਾਂ ਨੂੰ ਵੀ ਫਾਇਦਾ ਹੋਵੇ। ਆਪਾਂ ਕਸਟਮਰ ਨੂੰ ਘੱਟ ਪ੍ਰਾਈਸ ਦੇ ਵਿੱਚ ਕਰਕੇ ਦੇ ਸਕੀਏ ਸੂਟ ਤਿਆਰ, ਚਲੋ ਆਪਣਾ ਵੀ ਫਾਇਦਾ ਜੀ ਹਨਾ। ਅਸੀਂ ਵੀ ਇੰਸਟਾ ਦੇ ਉੱਪਰ ਰੀਲਾਂ ਬਹੁਤ ਸਾਰੀਆਂ ਦੇਖਦੇ ਹਾਂ ਜੀ ਕਿ ਸੀਟਾਂ ਦੇ ਰੇਟ ਨੇ ਜਿਹੜੇ ਬਹੁਤ ਘੱਟ ਦੱਸ ਰਹੇ ਨੇਗੇ। ਅਸੀਂ ਨਾ ਜੀ ਮਤਲਬ ਕਿ ਕਿਸੇ ਪੇਜ ਤੇ ਸੀਟ ਦਾ ਰੇਟ ਪਾਇਆ ਹੋਇਆ ਸੀਗਾ 140 ਰੁਪਏ ਮੀਟਰ ਸੀਟ, 22 ਬਾਈ ਮੀਟਰ ਦੀ ਸੀਟ ਸੀ ਜੀ, 24 ਬਾਈ ਮੀਟਰ ਦੀ, 24 ਇੰਚ ਚੌੜੀ ਤੇ ਮੀਟਰ ਦੀ ਤਾਂ ਹੁੰਦੀ ਉਹ ਹੁੰਦੀ। ਚਲੋ ਮੀਟਰ ਦੇ ਹਿਸਾਬ ਨਾਲ ਰੇਟ ਦੱਸਦੇ ਨੇ, 140 ਰੁਪਏ ਪਰ ਮੀਟਰ ਦਾ ਉਹਦਾ ਰੇਟ ਪਾਇਆ ਹੋਇਆ ਸੀ। ਚਲੋ ਸਾਨੂੰ ਲੱਗਿਆ ਵੀ ਚਲੋ ਇੱਕ ਸੀਟ ਆਪਾਂ ਮੰਗਵਾ ਕੇ ਦੇਖ ਲੈਂਦੇ ਹਾਂ, ਸੈਂਪਲ ਦੇਖ ਲੈਂਦੇ ਹਾਂ, ਵੀ ਉਸ ਤੋਂ ਬਾਅਦ ਆਪਣਾ ਇੰਨਾ ਫਾਇਦਾ ਹੋ ਰਿਹਾ ਹਨਾ ਵੀ 140 ਰੁਪਏ ਦੇ ਵਿੱਚੋਂ ਆਪਣੇ ਦੋ ਜਾਂ ਤਿੰਨ ਸੂਟ ਤਿਆਰ ਹੋਣਗੇ, ਵੀ ਕਸਟਮਰ ਤੋਂ ਆਪਾਂ ਆਰਾਮ ਨਾਲ 250-300 ਰੁਪਏ ਲੈ ਕੇ ਵੀ ਨਾਲੇ ਕਸਟਮਰ ਖੁਸ਼, ਨਾਲੇ ਆਪਾਂ ਖੁਸ਼, ਆਪਾਂ ਨੂੰ ਵੀ ਫਾਇਦਾ ਹੋਊਗਾ ਉਸ ਚੀਜ਼ ਦਾ ਹਨਾ। ਚਲੋ ਜੀ, ਅਸੀਂ ਸੀਟ ਆਰਡਰ ਕਰ ਲਈ ਸੀ ਇੱਕ ਸੀਟ। ਚਲੋ ਜੀ, ਉਸ ਤੋਂ ਬਾਅਦ ਉਹ ਕਹਿੰਦੇ ਵੀ ਸਾਨੂੰ ਇੱਕ ਸੀਟ ਨਹੀਂ ਭੇਜੀ ਜਾਂਦੀ ਜੀ, ਕੋਰੀਅਰ ਖਰਚਾ ਵੀ ਹੁੰਦਾ। ਚਲੋ ਉਹ ਅਸੀਂ ਵੀ ਕਹਿੰਦੇ ਆ ਜੀ ਹਨਾ, ਚਲੋ ਉਹ ਹੁੰਦਾ ਗਾ, ਕਿਉਂਕਿ ਦੇਖੋ ਆਪਣਾ ਪੇਜ ਬਣੇ ਹੋਏ ਨੇ, ਜਿਵੇਂ ਹੁਣ ਆਪਾਂ ਕਹਿੰਦੇ ਵੀ ਪਹਿਲਾਂ ਪੇਮੈਂਟ ਕਰੋ ਜੀ ਹਨਾ, ਵੀ ਇੱਕ ਪੀਸ ਦਾ ਆਰਡਰ ਨਾ ਕਰੋ। ਚਲੋ ਆਪਾਂ ਗੱਲ ਮੰਨਦੇ ਆ ਵੀ ਦੇਖੋ ਹੁਣ ਆਪਾਂ ਇੱਕ ਸੀਟ ਚੱਕ ਕੇ ਬਾਜ਼ਾਰ ਦੇ ਵਿੱਚ ਲਾ ਕੇ ਆਵਾਂਗੇ ਪਾਰਸਲ ਹਨਾ, ਪਹਿਲਾਂ ਤਾਂ ਦੇਖੋ ਖੇਚਲਾਂ ਕਿੰਨੀ ਵੀ ਆਪਾਂ ਇੱਕ ਸੂਟ ਨੂੰ ਪੈਕਿੰਗ ਕਰਾਂਗੇ, ਫਿਰ ਉਸ ਤੋਂ ਬਾਅਦ ਆਪਾਂ ਉਹਨੂੰ ਪਾਰਸਲ ਵਾਲੀ ਜਗ੍ਹਾ ਤੇ ਲੈ ਕੇ ਜਾਵਾਂਗੇ, ਜਿੱਥੇ ਆਪਾਂ ਪਾਰਸਲ ਕਰਨਾ, ਪੋਸਟ 'ਚ ਲੈ ਕੇ ਜਾਵਾਂਗੇ ਉਹਨੂੰ ਆਪਾਂ।
ਫਿਰ ਉਸ ਤੋਂ ਬਾਅਦ ਚਲੋ ਜੀ ਆਪਾਂ ਇਹ ਗੱਲ ਤਾਂ ਚਲੋ ਆਪਾਂ ਵੀ ਕਹਿੰਦੇ ਆ ਵੀ ਘੱਟ ਤੋਂ ਘੱਟ 10 ਸੀਟਾਂ ਦਾ ਆਰਡਰ ਕਰੋ, ਹਨਾ, ਵੀ ਚੱਲ ਪਰ ਆਪਾਂ ਨੇ ਆਪਣੇ ਤੋਂ ਚੀਜ਼ ਉਹ ਮੰਗਵਾਊਗਾ ਵੀ ਜਿਹੜਾ ਆਪਣੇ ਤੇ ਇੰਟਰਸਟਡ ਹੋਊਗਾ ਜੀ, ਆਪਾਂ ਨੂੰ ਕਸਟਮਰ ਆਪਣੇ ਤੇ ਇੰਟਰਸਟ ਰੱਖਦਾ, ਹਨਾ। ਤੇ ਪਰ ਅਸੀਂ ਪਤਾ ਕੀ ਨੇ ਜੀ, ਅਸੀਂ ਉਹਨਾਂ ਕੋਲੋਂ ਕਿਹਾ ਵੀ ਚਲੋ ਤੁਸੀਂ ਸਾਨੂੰ ਇੱਕ ਪੀਸ ਦਾ ਸੈਂਪਲ ਭੇਜ ਦਿਓ, ਵੀ ਇੱਕ ਪੀਸ ਹੀ ਅਸੀਂ ਮੰਗਵਾ ਕੇ ਦੇਖ ਲਈਏ, ਉਸ ਤੋਂ ਬਾਅਦ ਅਸੀਂ ਇਕੱਠੀਆਂ ਦਾ ਆਰਡਰ ਕਰ ਲਾਂਗੇ। ਚਲੋ ਜੀ, ਅਸੀਂ ਉਹਨਾਂ ਦੇ ਕਹਿਣ ਤੇ ਅਸੀਂ ਦੋ ਜਾਂ ਤਿੰਨ, ਅਸੀਂ ਤਿੰਨ ਸੀਟਾਂ ਦਾ ਆਰਡਰ ਕਰ ਲਿਆ। 140 ਰੁਪਏ ਮੀਟਰ ਉਹਨਾਂ ਨੇ ਸੀਟ ਪਾਈ ਸੀ ਸਾਨੂੰ, ਅਸੀਂ ਉਹਨਾਂ ਨੂੰ 400 ਰੁਪਈਆ, 400 ਕੁਛ ਰੁਪਈਏ ਬਣਦੇ ਸੀ ਜਿਹੜੇ ਜੀਪੇ ਕਰਤੇ। ਉਸ ਤੋਂ ਬਾਅਦ ਜੀ ਉਹ ਕਹਿੰਦੇ ਵੀ ਸਾਨੂੰ ਸੋਮਵਾਰ ਜਾਂ ਮੰਗਲਵਾਰ ਤੁਹਾਡਾ ਜਿਹੜਾ ਹੈਗਾ ਡਿਸਪੈਚ ਹੋ ਜਾਊਗਾ, ਵੀ ਤੁਹਾਡਾ ਪਾਰਸਲ ਲੱਗ ਜਾਊਗਾ। ਚਲੋ ਅਸੀਂ ਸੋਮਵਾਰ ਮੰਗਲਵਾਰ ਤੱਕ ਵੇਟ ਕੀਤੀ। ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਦੁਬਾਰੋਂ ਕਾਲ ਕੀਤੀ ਤੇ ਦੁਬਾਰੋਂ ਕਾਲ ਕਰਨ ਤੋਂ ਬਾਅਦ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਸਾਡਾ ਆਹ ਪਾਓ। ਉਸ ਤੋਂ ਬਾਅਦ ਉਹ ਕਹਿੰਦੇ ਜੀ ਕੋਰੀਅਰ ਖਰਚਾ ਪਾਓ, ਹਨਾ। ਚਲੋ ਜੀ, ਹੁਣ ਆਪਾਂ ਜਦੋਂ ਕਸਟਮਰ ਨੂੰ ਆਪਾਂ ਵੀਡੀਓ ਦੇ ਵਿੱਚ ਦੱਸਦੇ ਹਾਂ ਵੀ ਇਹਦਾ ਕੋਰੀਅਰ ਖਰਚਾ ਵਿੱਚ ਹੈ ਜਾਂ ਇਹਦਾ ਕੋਰੀਅਰ ਖਰਚਾ ਬਾਹਰ ਹੈ, ਆਪਾਂ ਜਦੋਂ ਕਸਟਮਰ ਦਾ ਆਰਡਰ ਲਾਵਾਂਗੇ, ਆਪਾਂ ਪਹਿਲਾਂ ਹੀ ਜਦੋਂ ਆਪਾਂ ਪੇਮੈਂਟ ਪਵਾਵਾਂਗੇ, ਉਹਨਾਂ ਨੂੰ ਟੋਟਲ ਕਰਕੇ ਦੱਸਾਂਗੇ ਵੀ ਇੰਨਾ ਤੁਹਾਡਾ ਕੋਰੀਅਰ ਖਰਚਾ ਹੋ ਗਿਆ ਜੀ, ਇਹਦੇ ਨਾਲ ਕੋਰੀਅਰ ਖਰਚਾ ਵਿੱਚ ਹੈ, ਇਹਦੇ ਨਾਲ ਅਲੱਗ ਹੈ, ਹਨਾ। ਚਲੋ ਜੀ, ਉਹਨਾਂ ਨੂੰ ਅਸੀਂ ਟੋਟਲ ਪੇਮੈਂਟ ਪਾਤੀ ਤੇ ਉਸ ਤੋਂ ਬਾਅਦ ਤੇ ਸਾਨੂੰ ਕਹਿੰਦੇ ਵੀ ਉਹ ਇੰਨੇ ਪੈਸੇ ਹੋਰ ਪਾ ਦਿਓ ਕੁਛ, ਜਿਹੜਾ ਕੋਰੀਅਰ ਖਰਚੇ ਦਾ ਮਤਲਬ ਉਹ ਅਲੱਗ ਲੈ ਰਹੇ ਸੀਗੇ। ਤੇ ਚਲੋ ਸਾਨੂੰ ਜੀ ਐ ਵਿਸ਼ਵਾਸ ਜਿਹਾ ਐ ਨਹੀਂ ਹੋਇਆ ਹੈਗਾ ਵੀ ਚਲੋ ਅਸੀਂ ਮੰਗਵਾ ਲਈਏ, ਸਾਡਾ ਦਿਲ ਜਿਹਾ ਨਹੀਂ ਪਿਆ ਹੈਗਾ ਵੀ ਕਿਤੇ ਫਰਾਡ ਨਾ ਹੋਵੇ, ਕਿਉਂਕਿ ਫਰਾਡ ਬਹੁਤ ਜ਼ਿਆਦਾ ਚੱਲ ਰਹੇ ਨੇ, ਕਿਉਂਕਿ ਪੇਜ ਇੱਕ ਦੂਜੇ ਦੇ ਬਣਾ ਬਣਾ ਕੇ, ਹਨਾ, ਪਾਈ ਜਾਂਦੇ ਨੇਗੇ। ਕਿਉਂਕਿ ਆਪਾਂ ਵੀ ਹਨਾ ਪੇਜ ਹੁੰਦੇ ਨੇ ਵੀ ਐਵੇਂ ਹੁਣ ਜਿਵੇਂ ਚੱਕ ਕੇ ਵੀਡੀਓ ਇੱਕ ਦੂਜੇ ਦੇ ਪਾਈ ਜਾਂਦੇ ਨੇ, ਆਪਣੇ ਪੇਜ ਤੇ ਕਾਫੀ ਸਾਰੀਆਂ ਵੀਡੀਓ ਪਾ ਦਿੰਦੇ ਨੇ, ਆਪਾਂ ਪੰਜ ਸੱਤ ਵੀਡੀਓ ਦੇਖ ਕੇ ਇੰਟਰਸਟਡ ਹੋ ਜਾਂਦੇ ਹੈਗੇ ਵੀ ਚਲੋ ਹਨਾ ਇਹ ਬਈ ਫੇਕ ਬਹੁਤ ਜ਼ਿਆਦਾ ਹੁੰਦੇ ਨੇਗੇ, ਹਨਾ। ਇਸ ਤਰ੍ਹਾਂ ਵੀ ਆਪਾਂ ਇਸ ਤਰ੍ਹਾਂ ਝਾਂਸੇ ਦੇ ਵਿੱਚ ਨਾ ਆਈਏ। 140 ਰੁਪਏ ਮੀਟਰ ਕੋਈ ਵੀ ਸੀਟ ਨਹੀਂ ਦਿੰਦੇ ਹੈਗੇ ਜੀ। ਜਿਹੜੀ ਇਹ ਵਾਲੀ ਸੀਟ ਹੈ, ਜਿਹੜੀ ਵਧੀਆ ਸੀਟ ਹੈ, ਹੁਣ ਆਪਾਂ ਵੀ ਇਹ ਗੱਲ ਨੂੰ ਤਾਂ ਸਮਝਦੇ ਹਾਂ ਵੀ ਦੇਖੋ ਇਹ ਸੀਟ ਨੂੰ ਵੀ ਜਿਹੜੀ ਪੇਂਟ ਵਾਲੀ ਮਸ਼ੀਨ ਹੈਗੀ ਉਹ 17, 18 ਹਜ਼ਾਰ, 20 ਹਜ਼ਾਰ, 25 ਹਜ਼ਾਰ ਦੀ, ਪਰ ਜਿਹੜੀ ਇਹ ਵਾਲੀ ਮਸ਼ੀਨ ਹੈ, ਜਿਹੜੀ ਇਹ ਸੀਟ ਤਿਆਰ ਕਰ ਰਹੀ ਹੈ, ਉਹ ਘੱਟੋ ਘੱਟ ਲੱਖਾਂ ਦੇ ਵਿੱਚ ਮਸ਼ੀਨ ਹੈਗੀ। ਆਪਾਂ ਨੂੰ 140 ਰੁਪਏ ਮੀਟਰ ਹਨਾ ਕਿਵੇਂ ਇਹ ਪੈ ਜਾਊਗਾ, ਕਿਉਂਕਿ ਇਹ ਤੇ ਵੀ ਮਿਹਨਤ ਹੈ, ਇਹ ਤੇ ਵੀ ਖਰਚਾ ਹੈਗਾ। ਇਹ ਤੇ ਪੇਂਟ ਨਾਲੋਂ, ਇਹ ਚੀਜ਼ ਨਾਲੋਂ ਜ਼ਿਆਦਾ ਖਰਚਾ ਇਸ ਚੀਜ਼ ਤੇ ਹੋ ਰਿਹਾ, ਕਿਉਂਕਿ ਸਾਰਾ ਕੁਝ ਤਾਂ ਇਹਦੇ ਉੱਤੇ ਹੈਗਾ, ਆਪਾਂ ਤਾਂ ਸੂਟ ਤੇ ਪੇਂਟ ਕਰਨਾ ਇਹਦੇ ਜ਼ਿਆਦਾ। ਤਾਂ ਕਰਕੇ ਜੀ ਆਪਾਂ ਮਤਲਬ ਕਿ ਇਸ ਤਰ੍ਹਾਂ ਸੋਚ ਕੇ ਚੱਲੋ ਵੀ ਇਹ ਖਰਚਾ ਹੋਣ ਕਰਕੇ ਹਨਾ ਵੀ ਆਪਾਂ ਨੂੰ ਉਹੋ ਜਿਹੇ ਹਿਸਾਬ ਨਾਲ ਸੂਟ ਦਾ ਖਰਚਾ ਪੈ ਰਿਹਾ ਹੈਗਾ। ਤੇ ਦੇਖੋ ਇਹ ਪੇਂਟ ਜਿਹੜੀ 1000 ਰੁਪਿਆ, 600, 700 ਰੁਪਏ ਮੀਟਰ ਵਾਲੀ ਸੀਟ ਹੈਗੀ, ਉਹੀ ਸੀਟ ਓਰੀਜਨਲ ਆ, ਉਹੀ ਵਧੀਆ ਹੈਗੀ। ਪਰ ਮੈਂ ਤੁਹਾਨੂੰ ਐਂ ਕਹਿੰਦੀ ਹਾਂ ਵੀ ਤੁਸੀਂ ਹਰੇਕ ਤੇ ਵਿਸ਼ਵਾਸ ਕਰਕੇ ਹਨਾ ਸੀਟਾਂ ਦਾ ਆਰਡਰ ਨਾ, ਅਸੀਂ ਨੇ 400 ਰੁਪਏ ਪਾਤਾ ਜੀ, ਸਾਨੂੰ ਸੀਟਾਂ ਨਹੀਂ ਆਈਆਂ ਹੈਗੀਆਂ। ਉਸ ਤੋਂ ਬਾਅਦ ਸਾਡਾ ਨੰਬਰ ਹੈ ਜਿਹੜਾ ਬਲੌਕ ਹੋ ਗਿਆ ਜੀ। ਇਸ ਤਰ੍ਹਾਂ ਫਰਾਡ ਬਹੁਤ ਚੱਲ ਰਹੇ ਨੇਗੇ। ਭੈਣਾਂ ਸਾਨੂੰ ਕਹਿੰਦੀਆਂ ਨੇ 140 ਰੁਪਏ ਸੀਟ ਮਿਲਦੀ ਹੈ ਜੀ, ਸਾਨੂੰ ਇੰਨੇ ਰੁਪਏ ਮਿਲਦੀ ਹੈ। ਚਲੋ ਜੀ, ਤੁਹਾਨੂੰ ਮਿਲ ਰਹੀ ਹੈ, ਤੁਸੀਂ ਲੈ ਆਓ, ਅਸੀਂ ਤਾਂ ਜੀ ਆਰਡਰ ਕਰ ਲਿਆ ਸੀ, ਸਾਡੇ ਕੋਲ ਤਾਂ ਸੀਟ ਨਹੀਂ ਪਹੁੰਚੀ ਹੈਗੀ। ਇਸ ਤਰ੍ਹਾਂ ਬਹੁਤ ਵਾਰੀ ਹੋ ਜਾਂਦਾ ਹੈਗਾ, ਬਹੁਤ ਜਗ੍ਹਾ ਤੇ ਸੂਟਾਂ 'ਚ ਵੀ ਹੋ ਜਾਂਦਾ ਹੈਗਾ, ਕਿਉਂਕਿ ਸਾਡੇ ਕੋਲ ਵੀ ਕਸਟਮਰ ਕਈ ਵਾਰ ਫੋਨ ਕਰਦੇ ਨੇ ਜੀ, ਹਨਾ। ਦੇਖੋ ਚਲੋ ਵਿਸ਼ਵਾਸ ਤਾਂ ਕਸਟਮਰ ਬਣਾ ਕੇ ਸਾਡੇ ਉਹ ਲੈਂਦਾ ਗਾ, ਆਪਾਂ ਵੀ ਦਿਖਾਵਾਂਗੇ। ਲਾਈਟ ਜਿਹਾ ਲਵੈਂਡਰ ਕਲਰ, ਨਵਾਂ ਜਿਹਾ ਕਲਰ ਸੂਟ ਦਾ, ਤੇ ਆਪਾਂ ਇਹਦੇ ਫਲਾਵਰ ਵੀ ਬਹੁਤ ਸੋਹਣੇ ਬਣਾਏ ਨੇਗੇ। ਜਦੋਂ ਸਾਰੀ ਲੁੱਕ ਰੈਡੀ ਹੋ ਗਈ ਤੁਹਾਨੂੰ ਜ਼ਰੂਰ ਦਿਖਾਵਾਂਗੇ, ਹਨਾ। ਬਸ ਤੁਸੀਂ ਸਾਨੂੰ ਐ ਕਹਿਣਾ ਜੀ, ਜੇ ਤੁਸੀਂ ਸਾਡੇ ਤੇ ਵਿਸ਼ਵਾਸ ਕਰਦੇ ਹੋ, ਸਾਡੇ ਤੇ ਕੰਮ ਤੇ ਵਿਸ਼ਵਾਸ ਕਰਦੇ ਹੋ, ਅਸੀਂ ਤੁਹਾਨੂੰ ਵਧੀਆ ਹੀ ਕੰਮ ਕਰਕੇ ਦੇਵਾਂਗੇ, ਪਰ ਰੇਟ ਵੀ ਕੋਈ ਗਲਤ ਨਹੀਂ ਲਾਵਾਂਗੇ, ਠੀਕ ਹੈ।
ਕਿਉਂਕਿ ਅਸੀਂ ਤੁਹਾਨੂੰ ਇੱਕ ਵਾਰ ਨਹੀਂ ਕੰਮ ਕਰਕੇ ਦੇਣਾ, ਅਸੀਂ ਤੁਹਾਨੂੰ ਵਾਰ-ਵਾਰ ਬੁਲਾਉਣਾ ਹੈ। ਜੇ ਅਸੀਂ ਕੰਮ ਵਧੀਆ ਕਰਕੇ ਦੇਵਾਂਗੇ, ਤੁਹਾਨੂੰ ਰੇਟ ਸਹੀ ਲੱਗੂਗਾ, ਤਾਂ ਤੁਸੀਂ ਦੁਬਾਰਾ ਸਾਡੇ ਕੋਲੇ ਆਓਗੇ, ਹੈ ਨਾ? ਸੈਂਟਰ ਦੇ ਵਿੱਚ ਤਾਂ ਕਰਕੇ ਬਾਜੂ ਨੇ ਜਿਹੜੇ ਸਹੀ ਤਰੀਕੇ ਨਾਲ ਆ ਜਾਣ। ਕਈ ਕਸਟਮਰ ਦੇ ਨਾ ਵੀਡੀਓ ਬਣਾਉਣ ਦਾ ਟਾਈਮ ਨਹੀਂ ਜੀ ਲੱਗਦਾ ਹੈਗਾ, ਮਤਲਬ ਸੂਟ ਐਦਾਂ ਹੀ ਚਲੇ ਜਾਂਦੇ ਨੇ ਹੋ ਕੇ। ਵੀਡੀਓ ਬਣਾਉਣ ਦਾ ਟਾਈਮ ਘੱਟ ਹੁੰਦਾ ਗਾ, ਕਿਸੇ ਕਿਸੇ ਅਸੀਂ ਵੀਡੀਓ ਬਣਾ ਲੈਣੀ ਜਿੱਦੇ ਆਪ ਨੂੰ ਟਾਈਮ ਹੁੰਦਾ, ਕਿਉਂਕਿ ਵੀਡੀਓ ਬਣਾਉਣ ਲਈ ਵੀ ਸਾਨੂੰ ਮੈਂਬਰ ਚਾਹੀਦਾ ਹੁੰਦਾ ਇੱਕ ਨਾਲ, ਆਪਾਂ ਮੈਂਬਰ ਚਾਹੀਦਾ ਹੁੰਦਾ ਇੱਕ ਨਾਲ। ਜੇ ਆਪਾਂ ਆਪਦੇ ਆਪ ਕੰਮ ਕਰ ਲਈਏ ਫਿਰ ਤਾਂ ਸਹੀ ਹੈ। ਜੇ ਹੁਣ ਵੀ ਉਹ ਜਿਹੜਾ ਸਟੈਂਡ ਹੈਗਾ, ਉਹ ਮੈਂ ਇੱਕ ਸਕੂਲ ਹੁੰਦੀ ਹੈਗੀ, 3 ਵਜੇ ਆਉਂਦੀ ਹੈਗੀ, ਉਸ ਤੋਂ ਬਾਅਦ ਫਿਰ ਆਪਾਂ ਵੀਡੀਓ। ਲਓ ਜੀ, ਜਿਹੜਾ ਵਧੀਆ ਪੇਂਟ ਹੋ ਜਾਂਦਾ ਨਾ, ਉਹ ਆਸਾਨੀ ਨਾਲ ਹੀ ਪੇਪਰ ਉਤਰ ਜਾਂਦਾ, ਉਹਨੂੰ ਆਪਾਂ ਨੂੰ ਖਿੱਚਣ ਦੀ ਲੋੜ ਨਹੀਂ ਪੈਂਦੀ, ਚਿਪਕਦਾ ਨਹੀਂ ਹੈਗਾ ਉਹ। ਹੁਣ ਇਹਨੂੰ ਆਪਾਂ ਦੁਬਾਰਾ ਵੀ ਹੀਟ ਦੇ ਵਿੱਚ ਲੈ ਕੇ ਜਾਵਾਂਗੇ, ਜਦੋਂ ਇੱਕ ਵਾਰ ਰੈਡੀ ਹੋ ਗਿਆ ਨਾ ਇਹ, ਤੇ ਉਤਾਰ ਤਾਂ ਆਪਾਂ ਨੇ ਦੁਬਾਰਾ ਵੀ ਆਪਾਂ ਇਹਤੇ ਲਾਵਾਂਗੇ, ਕਿਉਂਕਿ ਜਿਹੜਾ ਵਧੀਆ ਪੇਂਟ ਹੈ ਪੱਕ ਜੇ ਚੰਗੀ ਤਰ੍ਹਾਂ। ਆਪਾਂ ਨੇ ਜਿਹੜਾ ਟੈਂਪਰੇਚਰ, ਅੱਜ ਭੈਣ ਕੋਈ ਟੈਂਪਰੇਚਰ ਬਾਰੇ ਵੀ ਪੁੱਛ ਰਹੀ ਸੀ ਮਸ਼ੀਨ ਦਾ ਵੀ ਸੀ ਜਿਹੜੀ ਉਹ, ਕਿਉਂਕਿ ਮੇਰੀ ਵੀਡੀਓ ਦੇਖਦੇ ਨੇ, ਉਹ ਮਸ਼ੀਨ ਦੇਖਦੇ ਨੇ ਵੀ ਕਿਹੜੀ ਮਸ਼ੀਨ ਆਪਣੇ ਕੋਲ ਹੈ। ਵੀ ਅਸੀਂ ਤਾਂ ਇੱਕ ਵਾਰ 300 ਤੇ ਛੱਡ ਕੇ ਤਾਂ ਟੈਂਪਰੇਚਰ ਛੱਡਤਾ, ਉਸ ਤੋਂ ਬਾਅਦ ਅਸੀਂ ਟੈਂਪਰੇਚਰ ਨਹੀਂ ਛੇੜਿਆ ਹੈਗਾ। ਜਿਹੜੇ ਆ ਸਕਿੰਟ ਨੇਗੇ, ਇਹ ਅਸੀਂ 30 ਸਕਿੰਟ ਤੇ ਤਾਈ ਹੋਈ ਹੈਗੀ। ਬਾਕੀ ਆਹ ਮੋਡ ਵਾਲਾ ਬਟਨ ਦੱਬ ਕੇ ਇੱਧਰੋਂ ਘੱਟ ਜਾਂਦੇ ਨੇ, ਇੱਧਰੋਂ ਵੱਧ ਜਾਂਦੇ ਨੇ, ਜੇ ਆਪਾਂ ਵਧਾਉਣਾ ਘਟਾਉਣਾ ਹੋਵੇ। ਪਰ ਸਾਨੂੰ ਤਾਂ ਲੋੜ ਨਹੀਂ ਪਈ ਹੈਗੀ, ਇਹ ਤੇ ਸਹੀ ਚੱਲ ਰਹੀ ਹੈ ਬਸ ਮਸ਼ੀਨ। ਹਰ ਇੱਕ ਕੱਪੜੇ ਤੇ ਇਦਾਂ ਹੀ ਹੋ ਜਾਂਦਾ ਗਾ। ਐਵੇਂ ਨਹੀਂ ਜ਼ਰੂਰੀ ਹੈਗਾ ਵੀ ਆਪਾਂ ਨੂੰ ਮਸ਼ੀਨ ਜਦੋਂ ਕਹੂਗੀ ਵੀ ਆਪਾਂ ਉਦੋਂ ਕੱਢਣਾ, ਜੇ ਆਪਾਂ ਨੂੰ ਲੱਗਦਾ ਗਾ ਵੀ ਹੋ ਗਿਆ ਪੇਂਟ, ਫਿਰ ਆਪਾਂ ਉਤਾਰ ਵੀ ਸਕਦੇ ਹਾਂ। ਗਰਮ ਲੱਗ ਗਏ ਜੀ। ਕਲਰ ਬਹੁਤ ਸੋਹਣੇ ਲੱਗਦੇ ਨੇ ਤੇ ਹਨਾ, ਵਧੀਆ ਹੋਇਆ ਪੇਂਟ। ਜੇ ਤੈਨੂੰ ਸੂਟ ਕੋਈ ਪਸੰਦ ਆਂਦਾ, ਜਿਹੜੇ ਆਹ ਵਾਲੇ ਸੂਟ ਨੇ ਵੀ ਆਪਾਂ ਕਿਸੇ ਦੇ ਰੈਡੀ ਕੀਤੇ ਹੋਏ ਵੀ ਪਹੁੰਚਾਉਣੇ ਨੇ ਕਿ ਇਸ ਤਰ੍ਹਾਂ ਦੇ ਵੀ ਤੁਸੀਂ ਤਿਆਰ ਕਰਵਾ ਸਕਦੇ ਹੋ ਸੂਟ ਆਪਣੇ ਕੋਲੇ। ਦੇਖੋ ਕਿੰਨੀ ਫਿਨਿਸ਼ਿੰਗ ਸੋਹਣੀ ਆਈ ਹੈ। ਇਹ ਜਿਹੜਾ ਡਿਜ਼ਾਈਨ ਹੈ ਜੀ, ਇਹ ਐਮਬ੍ਰੋਇਡਰੀ ਵਰਕ ਡਿਜ਼ਾਈਨ ਹੈ, ਕਿਉਂਕਿ ਇਹਦੇ ਵਿੱਚ ਦੇਖੋ ਸ਼ੇਡ ਬਣੀ ਹੋਈ ਹੈਗੀ, ਇਸ ਤਰ੍ਹਾਂ ਲੈਣਾ ਜਮੀ ਹੈ ਲੱਗਦਾ ਵੀ ਐਮਬ੍ਰੋਇਡਰੀ ਕੀਤੀ ਹੋਈ ਹੈ ਵਰਕ। ਵਧੀਆ ਸੀਟਾਂ 'ਚ ਹੀ ਮਿਲੂਗਾ ਤੁਹਾਨੂੰ, ਇਹਦੇ ਵਿੱਚ ਸ਼ਾਈਨਿੰਗ ਵੀ ਬਹੁਤ ਹੈ ਇਸ ਸੀਟ ਦੇ ਵਿੱਚ। ਤਾਂ ਇਹ ਵੀ ਕਹਿਣਾ ਵੀ ਹਰ ਇੱਕ ਕੋਈ ਆਪਦੇ ਕੰਮ ਨੂੰ, ਆਪਦੀ ਚੀਜ਼ ਨੂੰ ਵਧੀਆ ਕਹਿੰਦਾ। ਉਹ ਤੁਸੀਂ ਦੱਸੋਗੇ ਸਾਨੂੰ ਜਿਹੜੇ ਆਪਣੇ ਕੋਲੋਂ ਕਰਵਾ ਰਹੇ ਹੋ ਕਿ ਤੁਹਾਨੂੰ ਕੰਮ ਪਸੰਦ ਆਉਂਦਾ ਆਪਣਾ ਐਂਡ ਤੇ ਪ੍ਰਾਈਸ, ਦੋਨੋਂ ਚੀਜ਼ਾਂ ਪਸੰਦ ਆਉਣੀ ਕਸਟਮਰ ਦੇ। ਬਾਹਲੇ ਕਸਟਮਰ ਦੇਖੋ ਐਂ ਕਹਿੰਦੇ ਨੇ ਵੀ ਅਸੀਂ ਰੇਟ ਨਹੀਂ ਦੇਖਣਾ, ਸਾਨੂੰ ਕੰਮ ਵਧੀਆ ਮਿਲਣਾ ਚਾਹੀਦਾ ਗਾ। ਬਾਹਲੇ ਕਸਟਮਰ ਕਹਿੰਦੇ ਨੇਗੇ ਵੀ ਸਾਨੂੰ ਰੇਟ ਵੀ ਸਹੀ ਮਿਲਦਾ ਮਿਲੇ ਤੇ ਕੰਮ ਵੀ ਸਹੀ ਮਿਲੇ। ਆਪਾਂ ਜੀ ਉਹੀ ਕੰਮ ਕਰਦੇ ਹਾਂ। ਆਪਾਂ ਇਸ ਤਰ੍ਹਾਂ ਨਹੀਂ ਸੋਚਦੇ ਵੀ ਕਸਟਮਰ ਆਪਣਾ ਕੰਮ ਪਸੰਦ ਕਰ ਰਿਹਾ, ਉਹ ਆਪਣੇ ਕੋਲ ਹੀ ਕਰਵਾਊਗਾ, ਆਪਾਂ ਰੇਟ ਆਪਦੇ ਹਿਸਾਬ ਨਾਲ ਲਓ। ਨਹੀਂ ਜੀ, ਆਪਾਂ ਕੰਮ ਵੀ ਤੇ ਰੇਟ ਵੀ ਆਪਣੇ। ਮੈਂ ਤਾਂ ਇਹੀ ਕਹਿੰਦੀ ਹਾਂ। ਪਰ ਪਾਠ ਕਰੇਂਗੀ ਉੱਥੇ?
ਹੋਰ।
ਹਾਂਜੀ, ਅਸੀਂ ਤਾਂ ਜੀ ਕਸਟਮਰ ਦੀ ਪਸੰਦ ਆਉਣ ਵਾਲੀ ਚੀਜ਼ਾਂ ਕਰਦੇ ਆਂਗੇ ਵੀ ਕਸਟਮਰ ਨੂੰ ਪਸੰਦ ਵੀ ਆਉਣ ਤੇ ਮਤਲਬ ਉਹਨਾਂ ਨੂੰ ਰੇਟ ਵੀ ਸਹੀ ਲੱਗੇ ਬਿਲਕੁਲ। ਚਲੋ ਜੀ, ਬਾਕੀ ਬਾਬਾ ਜੀ ਦੀ ਕਿਰਪਾ ਨਾਲ ਕੰਮ ਆਪਣਾ ਬਹੁਤ ਸੋਹਣਾ ਚੱਲਦਾ ਜੀ। ਬਹੁਤ ਹੈ ਜੀ ਇੰਨਾ ਕੁ ਕੰਮ ਆਪਾਂ ਨੂੰ ਵਧੀਆ, ਆਪਾਂ ਇੰਨਾ ਕੁ ਕੰਮ ਹੈਂਡਲ ਕਰ ਸਕਦੇ ਹਾਂ ਕਿਉਂਕਿ ਪਰਿਵਾਰ ਹੈ, ਕੰਮ ਵੀ ਕਰਨੇ ਨੇ, ਘਰ ਦੇ ਬੱਚੇ ਵੀ ਸੰਭਾਲਣੇ, ਸਾਰਾ ਕੁਝ ਬਹੁਤ ਹੈ ਇੰਨਾ ਕੁ ਕੰਮ, ਕਿਰਪਾ ਵਾਹਿਗੁਰੂ ਜੀ ਦੀ ਸਾਰਿਆਂ ਤੇ ਹੋਵੇ। ਫਲਾਵਰ ਕੰਪਲੀਟ ਕਰ ਲਏ। ਹੁਣ ਆਪਾਂ ਇਹਨੂੰ ਨਾ ਇੱਕ ਦੁਬਾਰਾ ਫੇਰ ਮਸ਼ੀਨ ਦੇ ਵਿੱਚ ਲੈ ਕੇ ਜਾਵਾਂਗੇ ਗਰਮ 'ਚ, ਤੇ ਕਿਉਂਕਿ ਜਿਹੜਾ ਪੇਂਟ ਹੈ ਚੰਗੀ ਤਰ੍ਹਾਂ ਪੱਕ ਜਾਵੇ। ਜਿਹੜੀਆਂ ਭੈਣਾਂ ਪ੍ਰੈਸ ਨਾਲ ਕਰ ਰਹੀਆਂ ਨੇ, ਚਲੋ ਜੀ, ਜੇ ਤਾਂ ਹੁਣ ਉਹ ਤੁਹਾਨੂੰ ਮੈਂ ਦੱਸਦੀ ਹਾਂ ਕਿ ਪ੍ਰੈਸ ਨਾਲ ਤੁਸੀਂ ਇੰਨੀ ਮਹਿੰਗੀ ਸੀਟ ਖਰਾਬ ਕਰੋਗੇ, ਕਿਉਂਕਿ ਪ੍ਰੈਸ ਨਾਲ ਇਹ ਰਹਿਣਾ ਨਹੀਂ, ਕਿਉਂਕਿ ਪ੍ਰੈਸ ਦਾ ਟੈਂਪਰੇਚਰ ਸਿਰਫ 20 ਤੋਂ 25 ਤੱਕ ਹੁੰਦਾ। ਜਿਹੜੀ ਆਹ ਵਾਲੀ ਮਸ਼ੀਨ ਇਹਨੂੰ ਆਪਾਂ 300 ਤੱਕ ਵੀ ਲੈ ਜਾਣਗੇ, ਤਾਂ ਕਰਕੇ ਜਿਹੜਾ ਪੇਂਟ ਹੈ ਸਹੀ ਹੋਊਗਾ ਸੂਟ ਤੇ। ਜੇਕਰ ਤੁਸੀਂ ਘਰੇ ਆਪਦਾ ਸੂਟ ਪੇਂਟ ਕਰਨਾ ਚਾਹੁੰਦੇ ਹੋ ਵੀ ਹਾਂ ਆਪਾਂ ਕਰਨਾ ਹੈਗਾ, ਜਿਵੇਂ ਹੁਣ ਆਪਣੇ ਕੋਲੇ ਮਸ਼ੀਨ ਹੈ, ਤੁਸੀਂ ਮਸ਼ੀਨ ਤੇ ਲਿਆ ਕੇ, ਜਿਵੇਂ ਹੁਣ ਐਂ ਕਿ ਪਿੰਡ ਦੇ ਵਿੱਚ ਮਸ਼ੀਨਾਂ ਕਾਫੀ ਸਾਰੀਆਂ ਆਈਆਂ ਹੋਈਆਂ ਨੇਗੀਆਂ, ਤੁਸੀਂ ਸੀਟ ਆਪਦੀ ਲਿਆ ਕੇ ਤੁਸੀਂ ਐ ਮਸ਼ੀਨਾਂ ਤੋਂ ਪੇਂਟ ਕਰਵਾ ਲਓ, ਕਿਉਂਕਿ 100-100, 150-150 ਰੁਪਈਆ ਦੇ ਕੇ ਤੁਸੀਂ ਆਪਣਾ ਸੂਟ ਇਸ ਤਰ੍ਹਾਂ ਪੇਂਟ ਕਰਵਾ ਲਓ। ਟਾਈਮ ਨਹੀਂ ਇਹ ਰਹਿੰਦਾ ਹੈਗਾ, ਫਿਰ ਸੀਟ ਖਰਾਬ ਹੋਣ ਨੂੰ ਰਿਜ਼ਲਟ ਫਿਰ ਉਹਦੀ ਨਾਲ ਦੀ ਨਾਲ ਹੀ ਆ ਜਾਂਦਾ ਪ੍ਰੈਸ ਦਾ। ਪ੍ਰੈਸ ਤਾਂ ਅਸੀਂ ਦੇਖੋ ਜਿਹੜੀ ਪ੍ਰੈਸ ਲਾਉਂਦੇ ਹੈਗੇ ਉਹ ਸਿਰਫ ਆਪਾਂ ਇਹਨੂੰ ਖੜਾਉਣ ਵਾਸਤੇ ਲਾਉਂਦੇ ਹਾਂ ਵੀ ਜਿੱਥੇ ਆਪਾਂ ਨਿਸ਼ਾਨੀ ਲਾਈ ਹੈ ਵੀ ਆਪਾਂ ਕਿਹੜਾ ਪ੍ਰੈਸ ਨਾਲ ਹੈ ਜਿਹੜਾ ਆਹ ਵਾਲਾ ਟੇਪ ਬਸ ਚਿਪ ਜਾਂਦਾ ਹੈਗਾ, ਇਹ ਪੇਂਟ ਥੋੜੀ ਕਰਦਾ, ਪੇਂਟ ਇਹ ਮਸ਼ੀਨ ਸਹੀ ਕਰੂਗੀ ਜੀ। ਫਿਰ ਜੇ ਪ੍ਰੈਸ ਨਾਲ ਪੇਂਟ ਹੋ ਜਾਂਦੀ ਫਿਰ ਇਹ ਮਸ਼ੀਨਾਂ ਦੀ ਕੀ ਲੋੜ ਸੀਗੀ? ਤੁਸੀਂ ਇਹ ਕਿਸੇ ਤੋਂ ਐਵੇਂ ਪੇਂਟ ਕਰਵਾ ਲਓ। ਜੇ ਤੁਸੀਂ ਆਪਣੇ ਤੋਂ ਆਪਦੀ ਸੀਟ ਲਿਆ ਕੇ ਪੇਂਟ ਕਰਵਾਉਣਾ ਚਾਹੁੰਦੇ ਹੋ ਵੀ ਸੀਟਾਂ ਤੁਸੀਂ ਆਪਦੀਆਂ ਲਿਓ, ਚਲੋ ਆਪਣੀ ਸਿਰਦਰਦੀ ਤੇ ਤੁਸੀਂ 150 ਰੁਪਏ ਦੀ ਸੀਟ ਲਓ, ਚਾਹੇ ਤੁਸੀਂ 250 ਵਾਲੀ ਲਓ, ਚਾਹੇ ਤੁਸੀਂ 500 ਵਾਲੀ ਲਓ। ਜਿਹੜਾ ਆਪਣਾ ਇਹਦਾ ਲੇਬਰ ਖਰਚਾ ਰਹੂਗਾ ਜੀ, ਆਪਣਾ ਟਾਈਮ ਦਾ ਰਹੂਗਾ, ਉਹ ਇਹਦਾ ਪ੍ਰਾਈਜ਼ ਰਹੂਗਾ ਜੀ 150। 150 ਦੇ ਵਿੱਚ ਤੁਸੀਂ ਆਪਣੇ ਤੋਂ ਸੂਟ ਪੇਂਟ ਕਰਵਾ ਸਕਦੇ ਹੋ ਤੇ ਜੇਕਰ ਤੁਸੀਂ ਸੀਟ ਆਪਦੀ ਲੈ ਕੇ ਆਉਂਦੇ ਹੋ, ਠੀਕ ਹੈ। ਜਿਹੜੀਆਂ ਭੈਣਾਂ ਪ੍ਰੈਸ ਨਾਲ ਘਰੇ ਹੁਣ ਆਪਣੇ ਐਂ ਹੁੰਦਾ ਵੀ ਆਪਾਂ ਚਲੋ ਟ੍ਰੈਂਡ ਆਇਆ, ਆਪਾਂ ਪੇਂਟ ਕਰਕੇ ਪਾ ਲਈਏ ਸੂਟ, ਆਪਾਂ ਪ੍ਰੈਸ ਨਾਲ ਕਰਕੇ ਪਾ ਲਾਂਗੇ, ਇਹ ਪ੍ਰੈਸ ਨਾਲ ਨਹੀਂ ਹੁੰਦੀ ਜੀ ਇਹ ਪੇਂਟ। ਜੇਕਰ ਤੁਸੀਂ ਸੀਟ ਆਪਣੀ ਲੈ ਕੇ ਆਉਣਾ ਚਾਹੁੰਦੇ ਹੋ ਤਾਂ ਤੁਸੀਂ ਕਰਵਾ ਸਕਦੇ ਹੋ ਆਪਣੇ ਕੋਲੇ ਪੇਂਟ। ਪੇਂਟ ਦਾ ਖਰਚਾ ਜਿਹੜਾ 150 ਰੁਪਈਆ ਹੋਊਗਾ ਜੀ। ਤੁਸੀਂ ਇਕੱਲੀ ਬਸ ਸ਼ਰਟ ਦਾ ਨਾਪ ਲੈ ਕੇ ਆਉਣਾ ਆਪਦਾ ਤੇ ਆਪਣਾ ਜਿਹੜਾ ਫੈਬਰਿਕ ਉਹ ਲੈ ਕੇ ਆਉਣਾ, ਠੀਕ ਹੈ ਜੀ। ਆਪਾਂ ਤੁਹਾਨੂੰ ਪੇਂਟ ਕਰਕੇ ਦੇਵਾਂਗੇ। ਸੀਟ ਤੁਸੀਂ ਆਪਣੀ ਚਾਹੇ ਵਧੀਆ ਵਾਲੀ ਲੈ ਕੇ ਆਓ, ਚਾਹੇ ਤੁਸੀਂ ਘੱਟ ਵਾਲੀ, ਉਹ ਤੁਹਾਡੀ ਆਪਣੀ ਮਰਜ਼ੀ ਹੈ ਜੀ, ਉਹ ਤੁਹਾਡੀ ਸਿਰ ਦਾ। ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਵੀ ਇਹ ਸੂਟ ਪ੍ਰੋਪਰ ਜਿਹੜਾ ਕਿੰਨਾ ਸੋਹਣਾ ਤਿਆਰ ਹੋਇਆ ਹੈਗਾ, ਵਿੱਚ ਵਿੱਚ ਬੂਟੀਆਂ ਦੇ ਕਲਰ ਵੀ ਬਹੁਤ ਸੋਹਣੇ ਉੱਠੇ ਨੇਗੇ। ਕਈ ਵਾਰ ਆਪਾਂ ਨੂੰ ਐ ਹੁੰਦਾ ਵੀ ਕਲਰ ਦੀ ਕਨਫਿਊਜ਼ਨ ਹੋ ਜਾਂਦੀ ਹੈ ਵੀ ਸੂਟ ਦਾ ਕਲਰ ਹੈਗਾ ਉਵੇਂ ਪੇਂਟ ਦੇ ਕਲਰ ਨੇ ਜੱਚਦੇ ਨਹੀਂ ਹੈਗੇ, ਪਰ ਇਹ ਤੇ ਇੰਨੇ ਜ਼ਿਆਦਾ ਸਾਰਿਆਂ ਨਾਲੋਂ ਜ਼ਿਆਦਾ ਕਲਰ ਇਹਦੇ ਉੱਤੇ ਜੱਚੇ ਨੇਗੇ। ਬਹੁਤ ਸੋਹਣਾ ਕਲਰ ਸੀ ਸੂਟ ਦਾ ਵੀ, ਇਹ ਲਾਈਟ ਲਵੈਂਡਰ ਜਿਹਾ ਕਲਰ ਹੈਗਾ, ਲਾਈਟ ਜਿਹਾ, ਤੇ ਇਹਦੇ ਉੱਤੇ ਜਿਹੜੇ ਕਲਰ ਕੰਟਰਾਸਟ ਇਹ ਫਲਾਵਰ ਦੇ ਨੇਗੇ, ਦੇਖੋ ਕਿੰਨੀ ਸੋਹਣੀ ਫਿਨਿਸ਼ਿੰਗ ਆਈ ਹੈ। ਤੁਸੀਂ ਫਿਨਿਸ਼ਿੰਗ ਦੇਖੋ ਜੀ, ਆਪਾਂ ਜਿਹੜੀ ਇਹਦੀ ਸੀਟ ਲਾਈ ਹੈ ਉੱਤੇ ਐਮਬ੍ਰੋਇਡਰੀ ਲੁੱਕ ਦੇ ਵਿੱਚ ਸੀਟ ਲਾਈ ਹੈਗੀ। ਇਹ ਆਪਾਂ ਸਾਰੇ ਫਲਾਵਰ ਸ਼ਾਰਟ ਸ਼ਰਟ ਦੇ ਉੱਤੇ ਬਣਾਏ ਨੇ ਤੇ ਨੀਚੇ ਤਿੰਨ ਵੱਡੇ ਬਣਾਏ ਨੇ। ਤੁਹਾਨੂੰ ਦਿਖਾਉਂਦੇ, ਸਾਰਾ ਦਿਖਾ ਦੇਣਾ ਤੁਹਾਨੂੰ। ਲਓ ਜੀ, ਦੇਖੋ, ਤੁਸੀਂ ਦੇਖ ਸਕਦੇ ਹੋ, ਆਪਾਂ ਸਾਰਾ ਮੇਜ਼ਰਮੈਂਟ ਲੈ ਕੇ ਵੀ ਪਲੋਈ ਦੇ ਵਿੱਚ ਵੀ ਨਾ ਆਵੇ ਤੇ ਕਟਿੰਗ ਦੇ ਵਿੱਚ ਵੀ ਨਾ ਆਵੇ, ਆਪਾਂ ਉਹਦੇ ਹਿਸਾਬ ਨਾਲ ਇਹ ਤੇ ਫਲਾਵਰ ਅਟੈਚ ਕੀਤੇ ਨੇ ਸਾਰੇ। ਲਓ ਜੀ, ਹੁਣ ਇੱਥੇ ਦੇਖੋ, ਜਿਹੜੀਆਂ ਸਾਈਡ ਵਾਲੀਆਂ ਪਲੋਈਆਂ ਹੁੰਦੀਆਂ ਨੇ ਸੈਂਟਰ ਦੇ ਵਿੱਚੋਂ, ਇਹਦੇ ਵਿਚਾਲੇ ਵਿਚਾਲੇ ਰਹਿ ਜਾਣਗੀਆਂ। ਜਿਹੜਾ ਇਹਦਾ ਮੇਜ਼ਰਮੈਂਟ ਦਾ ਨਾਪ ਹੈ ਜੀ, 20 ਕੁ ਇੰਚ ਘੇਰ ਹੈਗਾ, ਬਸ 19 ਕੁ ਇੰਚ ਹਿੱਪ ਲਾ ਲਓ। ਉਹਦੇ ਹਿਸਾਬ ਨਾਲ ਆਪਾਂ ਇਹਦਾ ਜਿਹੜਾ ਵਾ ਪੇਂਟ ਕਰਤਾ। 41 ਕੁ ਇੰਚ ਇਹਦੀ ਲੈਂਥ ਤੀ, ਜਿਹੜੇ ਇਹ ਫਲਾਵਰ ਨੇਗੇ ਮੋਢਿਆਂ ਵਾਲੇ, ਉਹ ਤੇ ਆ ਜਾਣਗੇ। ਚਲੋ ਠੀਕ ਹੈ ਜੀ, ਅੱਜ ਦੀ ਵੀਡੀਓ ਭੈਣਾਂ ਨੂੰ ਉਮੀਦ ਕਰਦੀ ਹਾਂ ਬਹੁਤ ਪਸੰਦ ਆਈ ਹੋਊਗੀ। ਆਰ ਕੇ ਨੰਬਰਦਾਰ ਬੁਟੀਕ ਪੇਜ ਨੂੰ ਫੋਲੋ ਕਰ ਲਓ ਜੀ। ਆਪਣਾ ਇੰਸਟਾਗ੍ਰਾਮ ਪੇਜ ਆ ਆਰ ਕੇ ਨੰਬਰਦਾਰ ਬੁਟੀਕ, ਠੀਕ ਹੈ ਜੀ। ਉਹਨੂੰ ਫੋਲੋ ਕਰਕੇ ਤੁਸੀਂ ਆਪਣੀ ਉੱਤੇ ਸੋਹਣੀ ਸੋਹਣੀਆਂ ਵੀਡੀਓ, ਸੂਟਾਂ ਵਾਲੇ ਡਿਜ਼ਾਈਨ ਜਿਹੜੇ ਦੇਖ ਸਕਦੇ ਹੋ। ਸੋ ਮਿਲਦੇ ਹਾਂ ਆਪਾਂ ਨਵੇਂ ਬਲੌਗ ਦੇ ਨਾਲ। Thank you ਜੀ, ਧੰਨਵਾਦ ਸਾਰੀਆਂ ਭੈਣਾਂ ਦਾ। ਚੱਲ ਸ਼ਾਰਟਸ ਬਣਾ ਦੇ ਪੁੱਤ।